ਵੀਰ ਸਿੰਘ ਜੀ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਸਮੁੱਚੀ ਜ਼ਿਲ੍ਹਾ ਜਥੇਬੰਦੀ ਇਕੱਠੀ ਹੈ ਔਰ ਉਹਨਾਂ ਦੇ ਨਾਲ ਚਟਾਨ ਵਾਂਗ ਖੜ੍ਹੀ ਹੈ। ਇਹ ਅੱਜ ਮਤਾ ਸਾਰੀ ਸੰਗਤ ਵੱਲੋਂ, ਸਾਰੀ ਜ਼ਿਲ੍ਹਾ ਜਥੇਬੰਦੀ ਦੇ ਵਰਕਰ ਸਾਹਿਬਾਨਾਂ ਵੱਲੋਂ, ਸਾਰੇ ਅਹੁਦੇਦਾਰ ਸਾਹਿਬਾਨਾਂ ਵੱਲੋਂ ਪਾਇਆ ਗਿਆ ਕਿ ਅਸੀਂ ਦਿਨ ਪੋ ਰਾਤ ਪ੍ਰਧਾਨ ਸਾਹਿਬ ਦੇ ਨਾਲ ਚਟਾਨ ਵਾਂਗ ਖੜਾਂਗੇ, ਜਿੱਥੇ ਉਹ ਹੁਕਮ ਕਰਨਗੇ ਹਰ ਵੇਲੇ ਪੂਰੀ ਜਥੇਬੰਦੀ ਉਹਨਾਂ ਦੇ ਲਈ ਪਸੀਨਾ ਤਾਂ ਬਹੁਤ ਛੋਟੀ ਗੱਲ ਆ, ਖੂਨ ਵੀ ਡੋਲਣ ਨੂੰ ਤਿਆਰ।
ਦੂਸਰੀ ਧਿਰ ਕਹਿੰਦੀ ਹੈ ਕਿ ਅਕਾਲੀ ਦਲ ਜਿਹੜਾ ਹਾਰਿਆ, ਸੁਖਬੀਰ ਬਾਦਲ ਜ਼ਿੰਮੇਵਾਰ ਹੈ, ਕਿਉਂਕਿ ਉਹਨਾਂ ਨੇ ਆਪਦੀ ਸੀਟ ਤੇ ਬਠਿੰਡਾ ਤੇ ਜ਼ੋਰ ਲਾਇਆ, ਹੋਰ ਕਿਤੇ ਜ਼ੋਰ ਨਹੀਂ ਲਾਇਆ।
ਪ੍ਰਧਾਨ ਜੀ ਨੇ ਅੱਸੀ ਹਲਕਿਆਂ ਦੇ ਵਿੱਚ ਜਾ ਕੇ ਯਾਤਰਾ ਕੀਤੀ ਹੈ, ਇਕੱਲਾ ਉੱਥੇ ਕਿਉਂ ਜ਼ੋਰ ਲਾਇਆ? ਦੇਖੋ, ਮੁਕਤਸਰ 'ਚ ਵੀ ਆਏ, ਤੁਸੀਂ ਸਾਰਿਆਂ ਨੇ ਦੇਖਿਆ, ਸਰਦਾਰ ਕੰਵਰਜੀਤ ਸਿੰਘ ਰੋਜੀ ਪ੍ਰਕੰਦੀ ਬੈਠੇ ਆ, ਡਿੰਪੀ ਢਿੱਲੋਂ ਜੀ ਬੈਠੇ ਆ। ਇਹਨਾਂ ਦੇ ਜਦੋਂ ਹਲਕਿਆਂ ਦੇ ਵਿੱਚ ਯਾਤਰਾ ਕੀਤੀ ਗਈ ਸੀ, ਸੰਗਤਾਂ ਦਾ ਉਤਸ਼ਾਹ ਵੀ ਤੁਸੀਂ ਦੇਖਿਆ ਔਰ ਉਸ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਕਿ ਮੁਕਤਸਰ ਦੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਪਿਆਰ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਪਾਈ ਹੈ।
ਅੱਜ ਕੀ ਕੀ ਮਤੇ ਪਾਏ ਗਏ ਜਿਹੜੇ ਤੁਹਾਡੇ ਵੱਲੋਂ ਇੱਥੇ?
ਅੱਜ ਮਤਾ ਜਿਵੇਂ ਦੱਸਿਆ ਵੀ ਇੱਕ ਤਾਂ ਇਹ ਪਾਇਆ ਗਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਥੇਬੰਦੀ ਜਿਹੜੀ ਚਟਾਨ ਵਾਂਗ ਪ੍ਰਧਾਨ ਸਾਹਿਬ ਨਾਲ ਖੜ੍ਹੀ ਹੈ, ਔਰ ਦੂਸਰਾ ਨਿੰਦਾ ਮਤਾ ਪਾਇਆ ਗਿਆ ਜੋ ਸਾਡੇ ਸਤਿਕਾਰਯੋਗ ਬੀਬੀ ਹਰਗੋਬਿੰਦ ਕੌਰ ਜੀ ਪ੍ਰਧਾਨ ਇਸਤਰੀ ਅਕਾਲੀ ਦਲ ਨੇ, ਉਹਨਾਂ ਨੂੰ ਜੋ ਪੰਜਾਬ ਸਰਕਾਰ ਨੇ ਨੌਕਰੀ ਤੋਂ ਫਾਰਗ ਕੀਤਾ ਸਿਰਫ ਇਸ ਕਰਕੇ ਕਿ ਉਹ ਲੋਕਾਂ ਦੇ ਹੱਕ ਸੱਚ ਦੀ ਗੱਲ ਕਰਦੇ ਆ, ਉਸ ਦੇ ਉਲਟ ਇੱਕ ਮਤਾ ਪਾਇਆ।
ਤੁਹਾਨੂੰ ਕੀ ਲੱਗਦਾ ਲੋਕ ਸਭਾ ਚੋਣਾਂ ਹਾਰਨ ਦਾ ਕੀ ਮਕਸਦ ਹੋ ਸਕਦਾ, ਕੀ ਕਾਰਨ ਰਿਹਾ ਜਿਹੜਾ ਅਕਾਲੀ ਦਲ
ਜਿਵੇਂ ਕਿ ਸਾਰੇ ਲੀਡਰਸ਼ਿਪ ਨੇ ਦੱਸਿਆ ਕਿ ਜਿਹੜੀ ਐਤਕੀ ਵੋਟ ਸੀਗੀ ਉਹ ਦੋ ਮੁੱਦਿਆਂ ਤੇ ਸੀ, ਜਾਂ ਤਾਂ ਮੋਦੀ ਸਾਹਿਬ ਨੂੰ ਲਿਆਉਣ ਲਈ ਸੀ ਜਾਂ ਲਾਹੁਣ ਲਈ ਸੀ। ਔਰ ਸਾਡਾ ਇਹ ਰਿਹਾ ਕਿ ਅਸੀਂ ਦੋਵੇਂ ਪਾਸੇ ਹੀ ਨਹੀਂ ਸੀਗੇ, ਨਾ ਤਾਂ ਅਸੀਂ ਮੋਦੀ ਸਾਹਿਬ ਨੂੰ ਲਿਆਉਣ 'ਚ ਸੀਗੇ, ਨਾ ਜਿਹੜੀ ਦੂਜੀ ਇਕੱਠੀਆਂ ਹੋਈਆਂ ਸੀ ਧਿਰਾਂ ਲਾਹੁਣ 'ਚ ਸੀ।
ਪੰਜਾਬ ਦੇ
ਇਸ ਕਰਕੇ ਸਾਡਾ ਨੁਕਸਾਨ ਹੋਇਆ।
ਅੰਮ੍ਰਿਤਪਾਲ ਦਾ ਜਿਹੜਾ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਦੇ ਖਿਲਾਫ ਕੋਈ ਖੜਾ ਨਹੀਂ ਕਰਨਾ ਚਾਹੀਦਾ, ਤੁਹਾਨੂੰ ਲੱਗਦਾ ਸੀ ਕਿ ਜਿਹੜਾ ਬੰਦਾ
ਅਸੀਂ ਉਸ ਤੋਂ ਪਹਿਲਾਂ ਆਪਦਾ ਕੈਂਡੀਡੇਟ ਦੇ ਚੁੱਕੇ ਸੀ।
ਪ੍ਰਧਾਨ ਜੀ, ਅੱਜ ਪੀਸੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਜ਼ਿਲ੍ਹੇ ਵੱਲੋਂ ਲੈਵਲ ਦੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਅੱਜ ਤੇ ਸਾਡੀ ਸ- ਜ਼ਿਲ੍ਹਾ ਜਥੇਬੰਦੀ ਦੀ ਮੀਟਿੰਗ ਹੋਈ, ਜਿਸ 'ਚ ਸਮੁੱਚੀ ਜ਼ਿਲ੍ਹੇ ਦੀ ਸੀਨੀਅਰ ਲੀਡਰਸ਼ਿਪ ਹਾਜ਼ਰ ਹੋਈ, ਤਾਂ ਇੱਥੇ ਤਿੰਨ ਚਾਰ ਮਤੇ ਅੱਜ ਜਿਹੜੇ ਪਾਸ ਕੀਤੇ ਗਏ, ਜਿਨ੍ਹਾਂ 'ਚ ਪਹਿਲਾ ਮਤਾ ਸੀਗਾ ਵੀ ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਅਣਥੱਕ ਮਿਹਨਤ ਕੀਤੀ ਅਤੇ ਸਾਰੀ ਜ਼ਿਲ੍ਹੇ ਜਥੇਬੰਦੀ ਨੇ ਉਹਦੇ 'ਚ ਆਪਦਾ ਵਿਸ਼ਵਾਸ ਪ੍ਰਗਟ ਕੀਤਾ। ਦੂਸਰਾ ਜਿਹੜਾ ਮਤਾ ਪਾਸ ਕੀਤਾ ਵੀ ਸਾਡੇ ਪਾਰਟੀ ਦਾ ਇੱਕ ਵਿਧਾਨ ਹੈ, ਉਸ ਵਿਧਾਨ ਮੁਤਾਬਕ ਹਰ ਇੱਕ ਨੂੰ ਗੱਲ ਕਰਨ ਦਾ ਹੱਕ ਹੈ, ਪਰ ਜਿਹੜੇ ਕੁਛ ਸਾਡੇ ਸਾਥੀ ਬਾਹਰ ਪ੍ਰੈਸ 'ਚ ਜਾ ਕੇ ਜਾਂ ਪਾਰਟੀ ਫੋਰਮ ਤੋਂ ਬਾਹਰ ਜਾ ਕੇ ਗੱਲ ਕਰਦੇ ਆ, ਸਾਡੀ ਸਾਰਿਆਂ ਦੀ ਮੰਗ ਹੈ ਵੀ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਹਾਰ ਦਾ ਕਾਰਨ ਕੀ ਸਮਝਦੇ ਹੋ ਤੁਸੀਂ ਜਿਹੜਾ ਪੰਜਾਬ ਵਿੱਚ?
ਹਾਰ ਦਾ ਕਾਰਨ ਤਾਂ ਸਿਰਫ ਇੱਕੋ ਹੈ ਜੀ, ਜੱਗ ਜ਼ਾਹਿਰ ਹੈ। ਕਾਰਨ ਇਹ ਵੀ ਇਸ ਵਾਰ ਜਿਹੜੀ ਵੋਟ ਹੈ ਦੋ ਧੜਿਆਂ ਵਿੱਚ ਪਈ ਹੈ। ਇੱਕ ਉਹ ਸੀ ਜੋ ਮੋਦੀ ਨੂੰ ਲਾਹੁਣਾ ਚਾਹੁੰਦੇ ਸੀ, ਇੱਕ ਉਹ ਸੀ ਜੋ ਮੋਦੀ ਨੂੰ ਬਣਾਉਣਾ ਚਾਹੁੰਦੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੋਵਾਂ ਚੋਂ ਕਿਸੇ ਧੜੇ 'ਚ ਹੈ ਨਹੀਂ ਸੀ। ਇਸ ਕਰਕੇ ਇਸ ਤੇ ਜੋ ਸੈਂਟਰ ਦੀ ਸਿਆਸਤ ਹੈ ਉਹ ਹਾਵੀ ਹੋਈ ਹੈ, ਪੰਜਾਬ ਦੇ ਮੁੱਦੇ ਇਸ ਸਿਆਸਤ 'ਚ ਹੈ ਹੀ ਨਹੀਂ ਸਨ।
ਇੱਕ ਚਰਨਜੀਤ ਸਿੰਘ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਿਸ 'ਤੇ ਮੁਕਤਸਰ ਸਾਬਕਾ ਵਿਧਾਇਕ ਦਾ ਨਾਮ ਲਿਆ ਗਿਆ ਸੀ ਕਿ ਇੱਕ ਤਾਂ ਹੋਰ ਲੀਡਰ ਦਾ ਜਿਹੜਾ ਫਰੀਦਕੋਟ ਤੋਂ ਉਹਨਾਂ ਦਾ ਨਾਮ ਲਿਆ ਗਿਆ ਸੀ, ਕੀ ਕਹਿੰਦੇ ਇਹ ਨੇੜੇ ਹੈ, ਬਾਕੀ ਹੋਰ ਤਾਂ ਕੋਈ ਨੇੜੇ ਹੀ ਹੈ ਨਹੀਂ।
ਵੇਖੋ ਜੀ, ਗੱਲ ਇਹ ਹੈ, ਮੈਂ ਨਹੀਂ ਕਹਿੰਦਾ, ਤੁਸੀਂ ਸਾਰੇ ਪ੍ਰੈਸ ਵੀ ਭਲੀ ਭਾਂਤ ਜਾਣੂ ਹੈ ਵੀ ਜੋ ਹਾਲਾਤ ਚਰਨਜੀਤ ਸਿੰਘ ਜੀ ਨੇ ਬਿਆਨ ਕੀਤੇ ਹੈ, ਉਹਨਾਂ ਨਾਲ ਤਾਂ ਬਿਲਕੁਲ ਵੀ ਸਹਿਮਤ ਨਹੀਂ ਹੋਇਆ ਜਾ ਸਕਦਾ। ਪਹਿਲਾਂ ਉਹਨਾਂ ਨੇ ਕਿਹਾ ਵੀ ਮੈਨੂੰ ਟਾਈਮ ਨਹੀਂ ਮਿਲ ਟਾਈਮ ਨਹੀਂ ਦੇ ਰਹੇ ਪ੍ਰਧਾਨ ਜੀ, ਪਰ ਤੁਹਾਨੂੰ ਪਤਾ ਹੋਣਾ ਉਸ ਦਫ਼ਤਰ ਦੇ ਵਿੱਚ ਵਾਹਦ ਇੱਕ ਚਰਨਜੀਤ ਸਿੰਘ ਬਰਾੜ ਹੈ ਜਿਹਦੇ ਕੋਲ ਅੱਡ ਕਮਰਾ ਅਲਾਟ ਹੈ, ਔਰ ਚੌਵੀ ਘੰਟੇ ਸਾਨੂੰ ਵੀ ਜੋ ਵੀ ਦਿਸ਼ਾ ਨਿਰਦੇਸ਼ ਹੈ ਚਰਨਜੀਤ ਬਰਾੜ ਤੋਂ ਲੈਣੇ ਪੈਂਦੇ ਹੈ। ਇਸ ਕਰਕੇ ਇਹ ਗੱਲ ਬਿਲਕੁਲ ਗਲਤ ਹੈ ਵੀ ਜੋ ਕਹਿ ਰਿਹਾ ਵੀ ਕੋਈ ਇੱਕ ਜਾਂ ਦੋ ਬੰਦੇ ਹਾਵੀ ਹੈ, ਬਿਲਕੁਲ ਗਲਤ ਹੈ। ਪ੍ਰਧਾਨ ਜੀ ਜਿਹੜੇ ਹੈ ਸਮਰੱਥ ਹੈ ਬਿਲਕੁਲ, ਉਹ ਇਸ ਕਾਬਲੀਅਤ ਜਥੇਬੰਦੀ ਚਲਾਉਣ ਦੀ ਉਹਨਾਂ 'ਚ ਕਾਬਲੀਅਤ ਹੈ ਤੇ ਉਹ ਉਸ ਕਾਬਲੀਅਤ ਨਾਲ ਆਪਦੀ ਚਲਾ ਰਹੇ।
ਉਹ ਨਾਅਰਾ ਦਿੱਤਾ ਸੀ ਵੀ ਜਿਹੜਾ ਪੰਜਾਬ ਆ ਉਹ ਪੰਜਾਬੀਆਂ ਦਾ, ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਸਾਰਿਆਂ ਦਾ ਸਾਂਝਾ। ਤੇ ਸ਼੍ਰੋਮਣੀ ਅਕਾਲੀ ਦਲ ਇੱਕੋ ਗੱਲ ਤੇ ਕਾਇਮ ਅੱਜ ਵੀ, ਵੀ ਉਹ ਪੰਜਾਬ ਦੇ ਹਾਲਾਤ ਨਹੀਂ ਖਰਾਬ ਹੋਣ ਦੇਣਾ ਚਾਹੁੰਦੇ। ਉਹ ਭਾਈਚਾਰਕ ਸਾਂਝ ਤੇ ਅੱਜ ਵੀ ਡਟਿਆ ਤੇ ਹਮੇਸ਼ਾ ਪੰਜਾਬ ਦੀ ਸੇਵਾ ਕਰਦਾ ਰਹੂਗਾ। ਯਾਰ ਮੈਂ ਇੱਕੋ ਗੱਲ ਨੌਜਵਾਨਾਂ ਨੂੰ ਕਹੂੰਗਾ, ਤਗੜੇ ਹੋ ਕੇ ਮਿਹਨਤ ਕਰਿਆ ਕਰੋ, ਕਿਉਂਕਿ ਯਾਰ ਦੇਖੋ, ਜੇ ਆਪਾਂ ਅੱਜ ਦੇਖੀਏ ਚੰਦਰ ਬਾਬੂ ਨਾਇਡੂ ਵੀਹ ਸਾਲਾਂ ਬਾਅਦ ਸੱਤਾ 'ਚ ਆਏ, ਵੀਹ ਸਾਲ ਪਾਰਟੀ ਦੇ ਹਰ ਇਨਸਾਨ ਨੇ ਉਹਦਾ ਸਾਥ ਦਿੱਤਾ, ਉਹਨੂੰ ਕਿਸੇ ਨੇ ਕਿਹਾ ਸੀ ਵੀ ਅਸਤੀਫਾ ਦੇ ਦੇ? ਅੱਜ ਲੇਬਰ ਪਾਰਟੀ ਇੰਗਲੈਂਡ ਦੇ ਹੁਣ ਰਿਜ਼ਲਟ ਆ ਰਹੇ ਆ, ਚੌਦਾਂ ਸਾਲਾਂ ਬਾਅਦ ਸੱਤਾ 'ਚ ਆਏ, ਕੀ ਉਹਦੇ ਪ੍ਰੈਜ਼ੀਡੈਂਟ ਨੂੰ ਕਿਸੇ ਨੇ ਕਿਹਾ ਸੀ ਅਸਤੀਫਾ ਦੇ ਦੇ? ਸਿਰਫ ਤੇ ਸਿਰਫ ਇੱਕ ਬੀਜੇਪੀ ਦੀਆਂ ਚਾਲਾਂ, ਉਹ ਕਮਜ਼ੋਰ ਕਰਨਾ ਚਾਹੁੰਦੇ ਆ ਅਕਾਲੀ ਦਲ ਨੂੰ। ਉਹਨਾਂ ਦਾ ਨਿਸ਼ਾਨਾ ਕੀ ਹੈ?